ਨੀ ਮੁੰਡਾ ਸਿੱਧੂਆਂ ਦਾ, ਹਾਏ ਨੀ ਸਿੱਧੂਆਂ ਦਾ, ਹਾਂ ਸਿੱਧੂਆਂ ਦਾ ਅੱਗੇ ਕੱਢ।
ਲੋ ਜੀ, ਇੱਕ ਬੈਨਰ ਆਪਾਂ ਲਾਤਾ। ਮਾਨੇ ਬਾਈ, ਮਾਨੇ ਬਾਈ, ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਅੱਗੇ ਚੱਲੇ ਆ ਬਾਈ, ਆਪਣਾ ਨਰਾਇਣਗੜ੍ਹ ਵਾਲੇ ਰੋਡ ਤੇ ਲਾਵਾਂਗੇ ਹੁਣ।
ਲੋ ਜੀ, ਉਹ ਨਰਾਇਣ ਵਾਲੇ ਰੋਡ ਤੇ ਚੱਲੇ ਆ ਦੂਜਾ ਬੈਨਰ ਲਾਣ। ਹੁਣ ਆਪਾਂ ਕਿੱਥੇ ਲਾਤੇ ਬਾਬਾ ਜੀ?
ਆਪਾਂ ਬਰਵਾਲੇ ਲਾਇਆ, ਫਿਰ ਹੁਣ ਨਾਰਾਇਣਗੜ੍ਹ ਜਾ, ਫਿਰ ਕਾਲੇ ਅੰਬ।
ਠੀਕ ਹੈ ਬਾਈ।
ਪਹਿਲਾਂ ਮੌਲੀ ਲਾਵਾਂਗੇ, ਮੌਲੀ ਚੱਕ ਆਹ ਕਿਹੜੀ ਆ, ਆਹ ਅੰਬਾਲੇ ਵਾਲੀ ਮੌਲੀ, ਚੋਰਾਂ ਵਾਲੀ ਮੌਲੀ।
ਠੀਕ ਹੈ ਬਾਈ, ਠੀਕ ਹੈ। ਲੋ ਲੋ, ਜਿੱਥੇ ਤੇ ਅਸੀਂ ਪੋਸਟ ਕਰਾਂਗੇ ਬੈਨਰ, ਉੱਥੇ ਤੁਹਾਨੂੰ ਦਿਖਾਉਂਦੇ ਜਾਵਾਂਗੇ। ਕਰੋ ਵੀ ਚੈੱਕ, ਰਾਤ ਦੇ ਸਾਢੇ ਗਿਆਰਾਂ ਵੱਜ ਚੁੱਕੇ ਆ। ਲੋ ਜੀ, ਦੂਜਾ ਬੈਨਰ ਲਾਉਣ ਦੀ ਤਿਆਰੀ ਹੋ ਚੁੱਕੀ ਹੈ ਤੇ ਇੱਥੇ ਅਸੀਂ ਕੱਢਾਂਗੇ। ਆ ਵੀ ਬਾਬਾ ਜੀ, ਕਿੱਥੇ ਪਹੁੰਚ ਗਏ? ਅੱਗੇ ਕਿੱਥੇ ਲਾ ਰਹੇ ਹੁਣ ਆਪਾਂ ਬੈਨਰ?
ਇਹ ਮਾਰਕੰਡੇ ਵਾਲੇ ਮੋੜ ਤੇ, ਬਰਵਾਲੇ ਤੋਂ ਗਿਆ।
ਇਹ ਮਾਰਕੰਡੇ ਵਾਲੇ ਰੋਡ ਤੇ ਲਾ ਰਹੇ ਆ ਬਰਵਾਲੇ ਤੇ। ਟਾਈਮ ਹੋ ਗਿਆ ਰਾਤ ਦੇ ਬਾਰਾਂ ਵੱਜ ਕੇ ਦੋ ਮਿੰਟ। ਲਾਈਵ ਹੈ ਜੀ, ਲਾਈਵ। ਲੋ ਜੀ, ਕਰੋ ਚੈੱਕ, ਤੀਜਾ ਪੋਸਟਰ ਵੀ ਲਾ ਤਿਆ। ਹੁਣ ਅਸੀਂ ਜਾਵਾਂਗੇ ਡੇਰਾਬੱਸੀ, ਡੇਰਾਬੱਸੀ ਲਾਵਾਂਗੇ। ਲੋ ਜੀ, ਕਰੋ ਗੁੱਗਾ ਮਾੜੀ ਦੇ ਦਰਸ਼ਨ, ਹਰਿਆਣੇ ਦੀ ਹੈ ਜੀ। ਅਗਲੀ ਲੋਕੇਸ਼ਨ ਸਾਡੀ ਇਹ ਆ। ਹੁਣ ਇੱਥੇ ਲਾਵਾਂਗੇ ਅਸੀਂ ਬੈਨਰ ਤੇ ਆ ਚੱਕੋ ਦੇਵਤਾ। ਲੋ ਜੀ, ਦੂਜੇ ਬੈਨਰ ਦੀ ਤਿਆਰੀ ਹੋ ਚੁੱਕੀ ਹੈ ਤੇ ਮਾਨਾ ਭਾਜੀ ਹਵਾ ਕ੍ਰੋਸਿੰਗ ਵਾਸਤੇ ਮੋਗੇ ਕੱਢ ਰਹੇ ਨੇ ਤੇ ਦੋ ਖੰਭਿਆਂ ਦੇ ਚਲਾਵਾਂਗੇ। ਮੁੰਡੇ ਤਿਆਰ ਪਰ ਤਿਆਰ ਨੇ ਤਾਰਾਂ ਪਾਉਣ ਵਾਸਤੇ। ਇੱਧਰ ਆਪਣੇ ਅਵੀ ਭਾਜੀ ਤਾਰ ਕੱਟ ਕੱਟ ਦੇ ਰਹੇ ਨੇ। ਜੋ ਕਿੱਥੇ ਹੈ?
ਚੱਕ ਥੱਲੋਂ ਉੱਧਰ।
ਇਹ ਸਾਡੇ ਰਿੰਕੂ ਭਾਜੀ ਨੇ ਪਹਿਲਾਂ ਹੀ ਤਿਆਰ ਖੜੇ ਨੇ ਤਾਰਾਂ ਦੇਣ ਵਾਸਤੇ। ਇੱਧਰ ਸਰਦਾਰ ਜੀ ਪੂਰਾ ਧਿਆਨ ਰੱਖ ਰਹੇ ਨੇ ਬੈਨਰ ਹਿੱਲੇ ਨਾ। ਲੋ ਜੀ, ਚੌਥੀ ਮੰਜ਼ਿਲ ਤੇ ਪਹੁੰਚ ਗਏ ਆ। ਲੱਗੇ ਹੋਏ ਆ ਮੁੰਡੇ ਲਾਣ। ਵਾਹ ਜੀ ਵਾਹ, ਸ਼ੇਰ ਜਿਉਂਦਾ ਵੱਸਦਾ ਰਹੇ।
ਉਹ ਬਾਈ, ਮੇਰੀ ਗੱਲ ਸੁਣੋ, ਲੋੜ ਹੀ ਨਹੀਂ ਯਾਰ, ਛੱਡੋ।
ਮੈਂ ਕਹਿ ਰਿਹਾ, ਮੈਂ ਕਿਹਾ ਉਹ ਜ਼ਿਆਦਾ ਬਾਹਰ ਹੈ ਨਾ, ਇਹ ਝੋਲ ਮਾਰੂਗਾ। ਉਰੇ ਲਾ ਦੇ ਹਲਕੇ ਜਿਹੇ ਕੱਟ, ਮੈਂ ਕਹਿ ਰਿਹਾ।
ਕੀ ਹੋ ਗਿਆ ਹੁਣ? ਨਹੀਂ ਹੁੰਦਾ ਮਾਨੇ ਯਾਰ, ਨਾ ਹੋ ਟੈਨਸ਼ਨ ਨਾ।
ਲੋ ਜੀ, ਅਗਲੀ ਲੋਕੇਸ਼ਨ ਤੇ ਅਸੀਂ ਪਹੁੰਚ ਚੁੱਕੇ ਹਾਂ।
ਉਹ ਲਾਣਾ ਸਾਹਮਣੇ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਇਹ ਕਿੱਥੇ ਦੀ ਲੋਕੇਸ਼ਨ ਹੈ। ਹੈ ਬੱਸ ਸਟੈਂਡ ਹੈ। ਹਾਂ।
ਪਾਣੀ ਬੋਲੇ ਤੋਂ ਡੰਡਾ।
ਓਏ ਲਿਆ, ਓਏ ਬੋਤਲ ਕੱਢ ਕੇ ਲਿਆ, ਠੰਡਾ ਪਾਣੀ ਭਰਾਂ। ਲੋ ਜੀ, ਅਗਲੀ ਲੋਕੇਸ਼ਨ ਡੇਰਾ ਬਸੀ ਬੱਸ ਸਟੈਂਡ।
ਆਪਾਂ ਇਸ ਟਾਈਮ ਪਤਾ ਕਿੱਥੇ ਆ ਜੀ? ਡੇਰਾ ਬਸੀ ਨਹੀਂ ਹੈ ਵੀਰੇ, ਡੇਰਾ ਬਸੀ ਲੱਗ ਜਲੰਧਰ ਹੈ ਇਸ ਟਾਈਮ, ਜਲੰਧਰ ਬੱਸ ਸਟੈਂਡ 'ਪਾ।
ਲੋਕੇਸ਼ਨ ਦੱਸੀ ਬਾਈ। ਤੇ ਮੈਂ ਪਤਾ ਹੀ ਨਹੀਂ ਲੱਗਿਆ। ਇਹ ਆਪਣਾ ਹੀ ਜਲੰਧਰ ਬੱਸ ਸਟੈਂਡ ਤੇ ਅਸੀਂ, ਤੇ ਲੋਕੇਸ਼ਨ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਿਹੜੀ ਲੋਕੇਸ਼ਨ ਹੈ। ਸੌਰੀ ਸੌਰੀ, ਲੋਕੇਸ਼ਨ ਤਾਂ ਮੈਂ ਦੱਸ ਬੈਠਿਆ ਵੀ ਜਲੰਧਰ ਬੱਸ ਸਟੈਂਡ। ਰਾਤ ਦਾ ਇੱਕ ਵੱਜ ਕੇ ਪੂਰੇ ਗਿਆਰਾਂ ਮਿੰਟ ਹੋ ਚੁੱਕੇ ਹੈ
ਯਾਰ ਆਹ ਨਹੀਂ ਸਮਝਿਆ ਕਦ ਬਣਾਤਾ ਇਹਨਾਂ ਨੇ।
ਹਨਾ। ਆਇਓ ਵਾਲਾ, ਓਹੋ ਸੌਰੀ। ਲੋ ਜੀ, ਕਰੋ ਚੈੱਕ, ਚੜਾ ਦੇ ਚੰਦ ਤੇ ਆਸਮਾਨਾਂ ਤੇ ਬੈਨਰ।
ਲੱਗੀ ਚਮਕਦਾ ਪਿਆ ਬੋਰਡ ਆਪਣਾ ਅਭੀ ਦੱਸ।
ਲੋ ਬਾਬਿਓ, ਕਰੋ ਚੈੱਕ, ਇਹ ਲੋਕੇਸ਼ਨ ਸਾਡੀ ਪੰਜਵੀਂ ਹੈ। ਕਿੱਥੇ ਦੀ ਲੋਕੇਸ਼ਨ ਹੈ, ਜਰੂਰ ਚੈੱਕ ਕਰਕੇ ਦੱਸੋ ਲੋਕੇਸ਼ਨ। ਅਸੀਂ ਕੀ ਬੈਨਰ ਕਿੱਥੇ ਲਾਇਆ। ਤੇ ਮੁੰਡੇ ਪੂਰੇ ਲੱਗੇ ਜੋਰਾਂ ਸ਼ੋਰਾਂ ਨਾਲ, ਤੇ ਇਹ ਸਾਡੇ ਡਰਾਈਵਰ ਭਾਜੀ ਨੇ। ਤੇ ਕਰੋ ਚੈੱਕ ਕਿੱਥੇ ਦਾ ਵਿਊ ਹੈ ਇਹ। ਤੇ ਇਹ ਆਪਣਾ ਸਾਹਮਣੇ ਬੈਨਰ ਲੱਗ ਚੁੱਕਿਆ, ਤੁਸੀਂ ਦੇਖ ਹੀ ਸਕਦੇ ਹੋ। ਆਹ ਕਰੋ ਚੈੱਕ। ਲੋ ਬਾਬਿਓ ਜੀ, ਕਰੋ ਇਹ ਲੋਕੇਸ਼ਨ ਚੈੱਕ ਵੀ ਕਿੱਥੇ ਦੀ ਹੈ।
ਲੱਗਦਾ ਜਿੱਦਾਂ ਗੱਡੀ ਜਾ ਜਾ ਉਹ ਸ਼ਾਇਦ ਓਏ ਆ ਭੈਣ ਜਾ ਕੰਮ ਕਾ ਤੇਰਾ
ਅਗਲਾ ਸਾਡਾ ਸਟਾਪ ਆ ਚੁੱਕਿਆ ਹੈ। ਬੈਨਰ ਮੁੰਡੇ ਲੱਗੇ ਹੋਏ ਆ ਇੱਥੇ ਤੇ ਸੈਂਟਰ 'ਚ ਇੱਕ ਇੱਥੇ ਲਾ ਦਾਂਗੇ ਤੇ ਇੱਕੋ ਸਾਹਮਣੇ ਲਾਉਂਗੇ। ਇਹ ਆ ਪਿੱਛੇ ਪਾਈਪ ਦਿਖ ਰਹੇ ਨੇ, ਇਹਨਾਂ ਦਾ ਸੈਂਟਰ 'ਚ ਲੱਗ ਜੂਗਾ। ਇਹ ਟੀ ਪੁਆਇੰਟ ਹੈ ਮੇਨ।
ਕਿਹੜਾ ਨਾ ਪਤਾ
ਲੋਕੇਸ਼ਨ ਦੱਸਿਓ ਜੀ ਕਮੈਂਟ ਕਰਕੇ ਜ਼ਰੂਰ ਕਿੱਥੇ ਦੀ ਲੋਕੇਸ਼ਨ ਹੈ ਇਹ। ਕਰੋ ਚੈੱਕ,
ਲਾਈਟਾਂ ਦੇ ਵਿੱਚ ਹੀ ਲੰਘ ਜਾਣਾ, ਬਥੇਰੀ ਜਗ੍ਹਾ ਹੈਗੀ, ਆਪਾਂ ਕਾਰ ਕੱਢ ਦੇਣੀ ਯਾਰ।
ਉੱਪਰ ਉੱਪਰ
ਕਰੋ ਚੈੱਕ ਬਾਬਿਓ।
ਲੋੜ ਨਹੀਂ ਮਾਰੇ ਕਿਤੇ ਨਹੀਂ ਜਾਂਦਾ ਟੈਨਸ਼ਨ ਨਾਲ।
ਆ ਦੇਖੋ
ਦੇਖਿਆ ਆ ਗਿਆ ਨਾ, ਤੇ ਫਿਰ ਸਿੱਧੂ ਸਾਰਾ ਕੰਮ ਆ ਗਿਆ ਨਾ। ਦੇਖ ਲਓ ਪੌੜੀ ਛੱਡਿਆ ਇਹ ਮੁੰਡੇ।
ਨੀਚੇ ਬੈਠੋ।
ਆ ਕਰੋ ਚੈੱਕ। ਹਾਂ ਬਾਈ, ਹੋਵਾਂ ਨੀਚੇ ਲੈ ਉਤਰੋ ਬਾਬਾ ਜੀ।
ਹਾਂ ਜੀ।
ਸ਼ਾਬਾਸ਼, ਇਹ ਸੂਰਮਾ ਚੜਿਆ ਦੀ ਮੁੰਡਿਆਂ ਦੇ।
ਲੱਗੀ ਦਾ ਜੀ।
ਵੈਰੀ ਗੁੱਡ, ਓਕੇ ਓਕੇ ਹੈ।
Okay report.
ਹੂੰ ਲੋ ਬਈ, ਦੂਜੀ ਲੋਕੇਸ਼ਨ ਤੇ ਚੱਲੇ ਆ। ਹੈਂ,
ਫੋਟੋਆਂ ਪੂਰੀਆਂ ਪੂਰੀਆਂ ਕੱਟ ਕੇ ਲਾਉਂਦੇ, ਫੋਟੋਆਂ ਬਾਹਰੋਂ ਬੰਦ।
ਹਾਂ, ਕਰੋ ਲੋਕੇਸ਼ਨ ਚੈੱਕ। ਦੂਜੀ ਲੋਕੇਸ਼ਨ ਤੇ ਚੱਲੇ ਆ ਲਾਣ ਅਸੀਂ। ਓਏ ਮੁੰਡੇ ਗਏ ਨੇ ਅੱਗੇ।
ਯਾਰ ਮੇਰਾ ਗੋਡਾ ਛਿੱਲ ਹੋ ਗਿਆ ਯਾਰ।
ਹੈਂ, ਖੂਨ ਤਾਂ ਨਹੀਂ ਆ ਰਿਹਾ?
ਹਾਂ ਉਤਲਾ ਉਤਲਾ ਮਾ ਛਿੱਲ ਹੋਇਆ ਆਣ ਤੇ।
ਲੋ ਜੀ, ਕਰੋ ਚੈੱਕ, ਦੂਜੀ ਲੋਕੇਸ਼ਨ ਤੇ ਵੀ ਲਾਤਿਆ ਆ। ਕਰੋ ਚੈੱਕ। ਦੋ ਵਜੇ ਢਾਈ ਵੱਜ ਗਏ ਅਸਲ ਯਾਰ, ਢਾਈ ਦਾ ਵੱਜੇ ਗਏ। ਕਰੋ ਚੈੱਕ। ਲੋ ਜੀ, ਅਗਲੀ ਲੋਕੇਸ਼ਨ ਤੇ ਅਸੀਂ ਪਹੁੰਚ ਚੁੱਕੇ ਆਂ। ਕਰੋ ਚੈੱਕ।
ਲੋ ਜੀ, ਅਗਲੀ ਲੋਕੇਸ਼ਨ ਤੇ ਵੀ ਜੱਟ ਤੇ ਕੋਕੇ, ਉਹ ਕੰਮ ਹੋ ਗਿਆ।
ਇਹ ਯਾਰ
ਕਰੋ ਚੈੱਕ, ਲੋਹਗੜ੍ਹ ਲਾਤੇ ਲੋਹਗੜ੍ਹ।
ਹੇਠਾਂ ਡਬਲ ਕਰ ਦੀ ਇੱਧਰ ਵੀ।
ਕਰੋ ਚੈੱਕ ਲੋਕੇਸ਼ਨ। ਇਹ ਸਾਡੇ ਅਭੀ ਭਾਜੀ ਡਿਮਾਂਡ ਤੇ ਸਪੈਸ਼ਲ ਮੰਗਾਇਆ ਗਿਆ। ਵੱਡੀਆਂ ਗੱਡੀਆਂ, ਵੱਡੀਆਂ ਗੱਲਾਂ, ਵੱਡੇ ਟਰੱਕ ਮੰਗਾ ਲਿਆ। ਇਹ ਹੈੱਡ ਦਿਖਾਣੇ, ਇਹ ਸਾਡੇ ਹੈੱਡ ਹੈ ਜੀ। ਹਾਈ ਕਰਦੇ ਓਏ।
ਉਹ ਵੀ
ਉਹ ਆ ਭੂਤੇ ਬਣਾਤਿਆ ਬਾਈ। ਆਹ ਕਰੋ ਮੁੰਡੇ ਚੈੱਕ ਕਰੋ, ਆਹ ਤਾਂ ਪੌੜੀ ਬਣਾਤੀ ਮੁੰਡਿਆਂ ਦੀ। ਚਲੋ ਜੈ ਜੈਕਾਰ ਹੈ। ਇਹ ਆਪਣਾ ਟਰੱਕ ਹੈ ਜੀ। ਹੁਣ ਚੱਲੇ ਅੱਗੇ ਅਗਲੀ ਲੋਕੇਸ਼ਨ ਤੇ, ਉਹ ਲੋਹਗੜ੍ਹ ਦੀ ਮਾਰਕੀਟ ਚ ਲਾਵਾਂਗੇ ਜਾਂ ਪਟਿਆਲੇ ਰੋਡ ਤੇ ਲਾਵਾਂਗੇ ਜੀਰਕਪੁਰ। ਚੱਲ ਜਿੱਥੇ ਲਾਉਂਦੇ ਜਾ ਕੇ ਦੱਸਦੇ ਆ ਤੁਹਾਨੂੰ। ਡੈਕੋਰੇਸ਼ਨ ਦਿਖਾਉਣ ਲੱਗਿਆ ਅਗਲੀ। ਆ ਚੈੱਕ ਕਰੋ ਜੀ ਅਗਲੀ ਲੋਕੇਸ਼ਨ।
ਉੱਪਰ ਚੱਕ ਬਾਬੇ, ਪੌੜੀਆਂ ਵੱਜੂਗਾ।
ਇਹ ਲਾਣਾ ਆਪਾਂ ਇੱਥੇ। ਲੋ ਬਾਬੇ ਜੀ, ਕਾਣੇ ਜੜ ਤੇ ਕੋਕੇ। ਬਾਕੀ ਨੀਚੋਂ ਦਿਖਾਣੇ ਆ, ਅੱਜ ਤਾਂ ਚੜੇ ਹੋਏ ਆ ਅਸੀਂ ਫਲਾਈਓਵਰ ਤੇ। ਤੇ ਲੋ ਜੀ, ਕਰੋ ਵਿਊ ਚੈੱਕ ਕਰੋ।
ਕੰਮ ਵਧੀਆ ਚੱਲ ਰਿਹਾ।
ਤੇ ਨੀਚੇ ਆਪਣਾ ਜਹਾਜ਼ ਖੜਿਆ ਹੋਇਆ। ਇਹ ਖੜੇ ਨੇ ਮਾਨਾ ਤੇ ਅਭੀ ਖੜੇ ਨੇ। ਤੇ ਇਹ ਚੈੱਕ ਕਰੋ ਵਿਊ। ਤੇ ਅਸੀਂ ਹੈਗੇ ਆ ਫਲਾਈਓਵਰ ਤੇ। ਇਹ ਜਾ ਰਿਹਾ ਹੈ ਦਰਗਾਹ ਸ਼ਰੀਫ ਪਿੰਡ ਬਾਕਰਪੁਰ ਨੂੰ। ਆ ਯੋ ਕੌਣ ਹੈ?
ਅਭੀ।
ਅਭੀ ਹੈ ਉਹ। ਉਹ ਇੱਧਰ ਵੀ ਆਣਾ। ਲੋ ਬਾਬਿਓ, ਇੱਕ ਕਰਕੇ ਲਾਤਾ ਸੀ ਲੈਫਟ ਸਾਈਡ, ਹੁਣ ਦੂਜਾ ਲਾ ਦਾਂਗੇ ਰਾਈਟ ਸਾਈਡ। ਗੱਬੇ
ਇਧਰ ਹੱਥ ਪਾ ਜਲਦੀ, ਹਵਾ ਆ ਰਹੀ।
ਲੋ ਜੀ, ਤਿੰਨ ਵੱਜ ਕੇ ਛਪੰਜਾ ਮਿੰਟ ਹੋ ਚੁੱਕੇ ਨੇ। ਲੋਕੇਸ਼ਨ ਤੇ ਅਸੀਂ ਪਹੁੰਚ ਗਏ ਹਾਂ ਆਪਣਾ ਬਨੂੜ ਵਾਲੇ ਰੋਡ ਤੇ, ਜੀਜਪੁਰ ਵਾਲੇ ਤੇ। ਇਹ ਰੋਡ ਉੱਧਰ ਨੂੰ ਜਾ ਰਿਹਾ ਹੈ। ਤੇ ਆਪਣਾ ਟੀ ਪੁਆਇੰਟ, ਜਿਹੜੀਆਂ ਆਪਣੀਆਂ ਛੱਤ ਵਾਲੀਆਂ ਲਾਈਟਾਂ ਨੇ, ਇਹ ਉੱਥੇ ਦੀ ਲੋਕੇਸ਼ਨ ਹੈ। ਇੱਕ ਆਪਾਂ ਉਹ ਸਾਹਮਣੇ ਲਾਤਾ, ਉਹਦੀ ਤੁਹਾਨੂੰ ਕਲਿੱਪ ਅੱਗੇ ਤੋਂ ਦਿਖਾਵਾਂਗੇ। ਤੇ ਇੱਕ ਇਹ ਟੀ ਪੁਆਇੰਟ ਬਾਅਦ ਜਿੱਥੇ ਬੱਸਾਂ ਖੜਦੀਆਂ ਨੇ।
ਕਰ ਤਲਾ ਬਸ ਯਾਰ ਕਿਆ।
ਲੋ ਜੀ, ਕਰੋ ਚੈੱਕ। Okay okay okay. ਲੋ ਜੀ, ਹਾਂ ਵੀ ਸ਼ਰੂ, ਕਿਆ ਹਾਲ ਹੈ? ਲੋ ਜੀ, ਦਰਬਾਰ ਪਹੁੰਚ ਚੁੱਕੇ ਹੈ ਤੇ ਆਥਣ ਵੇਲਾ ਹੋ ਗਿਆ। ਅੰਦਰ ਗੁਰਬਾਣੀ ਚੱਲਦੀ ਪਈ ਹੈ, ਮੁੰਡੇ ਇਸ਼ਨਾਨ ਕਰਾ ਰਹੇ ਨੇ ਦਰਬਾਰ। ਇਹ ਬਸ ਸਾਡੇ ਸ਼ੇਰੂ ਪਹੁੰਚ ਗਏ ਨੇ। ਬਸ ਪੁੱਤ ਬਸ, ਇੰਨਾ ਪਿਆਰ ਨਹੀਂ ਕਰਨਾ ਬਸ। ਚਲੋ, ਉਹ ਦੂਸਰਾ ਵੀ ਆ ਗਿਆ ਦੇਖ ਕੇ। ਲੋ ਜੀ, ਦਿਨ ਸ਼ੁੱਕਰਵਾਰ, ਦਰਗਾਹ ਸ਼ਰੀਫ ਪਿੰਡ ਬਾਕਰਪੁਰ, ਆਥਣ ਵੇਲੇ ਤੜਕੇ ਦੇ ਚਾਰ ਵਜੇ ਦੇ ਦਰਬਾਰ ਦੇ ਦਰਸ਼ਨ ਕਰੋ ਜੀ।
ਤੇਰੀ ਭੈਣ ਕੀ।